ਹਾਂਜੀ ਪਿਆਰਿਓ, ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ ਨਾ ਵੀਡੀਓ ਦੇ ਵਿੱਚ, ਉਹ ਇਹ ਆ ਕਿ ਜਿਹੜੇ ਬਾਬੇ ਸਿਕਿਉਰਿਟੀ ਦੇ ਵਿੱਚ ਰਹਿੰਦੇ ਨੇ ਨਾ ਆਪ, ਉਹ ਸਾਨੂੰ ਪਤਾ ਕੀ ਕਹਿੰਦੇ ਨੇ? ਕਹਿੰਦੇ ਜਿਉਣਾ ਮਰਨਾ ਉੱਪਰ ਵਾਲੇ ਦੇ ਹੱਥ 'ਚ ਹੈ, ਉੱਪਰ ਵਾਲੇ ਦੇ ਹੱਥ 'ਚ। ਸਾਡੇ ਨੂੰ ਇਦਾਂ ਕਹਿੰਦੇ ਆ, ਪਰ ਆਪ ਸਿਕਿਉਰਟੀਆਂ ਰੱਖਦੇ ਆ ਵੀ ਜਦੋਂ ਮ- ਜਨਮ ਜਨਮਾ ਮਰਨਾ ਤੇ ਜਨਮ ਲੈਣਾ ਤਾਂ ਉੱਪਰ ਵਾਲੇ ਦੇ ਹੱਥ 'ਚ ਹੀ ਹੈ, ਫਿਰ ਤੁਸੀਂ ਸਿਕਿਉਰਿਟੀ ਕਾਹਦੇ ਪਿੱਛੇ ਰੱਖੀ ਹੈ ਵੀ? ਤੇ ਸਾਡੇ ਇਹ ਬਾਬੇ ਮਸਲੇ ਹੱਲ ਕਰਦੇ ਨੇ, ਸਾਡੇ ਦੁੱਖ ਦੂਰ ਰੋਗ ਕਰਦੇ ਨੇ, ਪਰ ਜਦੋਂ ਇਹ ਆਪ ਬਿਮਾਰ ਹੋ ਜਾਂਦੇ ਆ, ਫਿਰ ਵੱਡੇ ਵੱਡੇ ਹਸਪੀਟਲ ਬਾਹਰ ਚਲੇ ਜਾਂਦੇ ਆ, ਅਮਰੀਕਾ 'ਚ ਕੋਈ ਵਗ ਗਿਆ, ਕੋਈ ਕੈਨੇਡਾ 'ਚ ਵਗ ਗਿਆ, ਉੱਥੇ ਜਾ ਕੇ ਆਪਦੇ ਇਲਾਜ ਕਰਾਉਂਦੇ ਆ। ਇੱਥੇ ਇਲਾਜ ਨਹੀਂ ਨਾ ਨਾ ਹੁੰਦਾ ਫਿਰ ਛੇਤੀ ਵੀ। ਫਿਰ ਤੁਸੀਂ ਉਦੋਂ ਉਸੇ ਬਾਬੇ ਤੇ ਭਰੋਸਾ ਰੱਖਿਆ ਕਰੋ ਭਾਈ ਫਿਰ, ਹੈਂ। ਤੇ ਰਹਿੰਦੀ ਖੂੰਹਦੀ ਗੱਲ ਆ, ਇਹ ਸਾਡਾ ਅੰਧੇ ਅੰਧ ਭਗਤਾਂ ਦਾ ਇਹ ਕੰਮ ਹੈਗਾ, ਜਿਹੜੇ ਅਸੀਂ ਸ਼ਰਧਾਲੂ ਬਣੇ ਹੋਏ ਆ ਇਹਨਾਂ ਬਾਬਿਆਂ ਦੇ। ਤੇ ਬਾਕੀ ਰਹਿੰਦਾ ਖੂੰਹਦਾ, ਜਦੋਂ ਵੀ ਇਹ ਬਾਬੇ ਜੇਲ੍ਹ 'ਚ ਜਾਂਦੇ ਨੇ, ਇਹ ਫਿਰ ਸਾਨੂੰ ਤਾਂ ਇਹ ਕਹਿੰਦੇ ਨੇ ਵੀ ਆਹ ਚਮਤਕਾਰ ਤੁਹਾਡਾ ਵਾਸਤੇ ਹੋ ਗਿਆ, ਆਹ ਚਮਤਕਾਰ ਹੋ ਗਿਆ। ਜਦੋਂ ਇਹ ਆਪ ਜੇਲ੍ਹ 'ਚ ਵਗ ਜਾਂਦੇ ਨੇ, ਫਿਰ ਉਦੋਂ ਇਹ ਚਮਤਕਾਰ ਕੋਈ ਨਹੀਂ ਦਿਖਾਉਂਦੇ। ਉਹਨਾਂ ਦਾ ਚਮਤਕਾਰ ਕਿੱਥੇ ਜਾਂਦਾ ਵੀ? ਉਦੋਂ ਕਿਉਂ ਨਹੀਂ ਚੱਲਦਾ ਇਹਨਾਂ ਦਾ? ਸੋ ਇਸ ਵਕਤ ਵਾਸਤੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਵੀ ਬਾਬਿਆਂ ਦੇ ਭਗਤ ਬਣਦੇ ਆ, ਉਹਨਾਂ ਭਗਤਾਂ ਨੂੰ ਬੇਨਤੀ ਹੈ ਵੀ ਅੰਧ ਭਗਤ ਨਾ ਬਣੋ ਭਾਈ ਤੁਸੀਂ, ਠੀਕ ਹੈ ਕਿ ਨਹੀਂ? ਜੇ ਕਹਿੰਦੇ ਇਨਸਾਨ ਅੱਖਾਂ ਤੋਂ ਅੰਨ੍ਹਾ ਹੋਵੇ ਨਾ, ਉਹਦੀਆਂ ਬਾਕੀ ਇੰਦਰੀਆਂ ਜਿਹੜੀਆਂ ਗਿਆਨ ਇੰਦਰੀਆਂ ਨੇ, ਉਹ ਜ਼ਿਆਦਾ ਕੰਮ ਕਰਦੀਆਂ ਨੇ, ਪਰ ਯਾਰ ਜਦੋਂ ਅਕਲ ਦੇ ਅੰਨ੍ਹਿਆਂ ਨਾਲ ਕੋਈ ਵੀ ਗਿਆਨ ਇੰਦਰੀ ਇਹ ਕੰਮ ਨਹੀਂ ਕਰਦੀ। ਤੇ ਅੰਤ ਦੇ ਵਿੱਚ ਆਪਾਂ ਤਾਂ ਇਹੀ ਕਹਾਂਗੇ ਵੀ ਡੇਰਿਆਂ ਤੇ ਪਖੰਡੀ ਲੋਕਾਂ ਤੋਂ ਬਚੋ ਭਾਈ, ਭਗਤ ਬਣੋ, ਅੰਨ੍ਹੇ ਨਾ ਬਣੋ। ਭਗਤ ਬਣ ਜਾਓ ਪਰ ਅੰਨ੍ਹੇ ਨਾ ਬਣੋ। ਵੀਡੀਓ ਚੰਗੀ ਲੱਗੀ, ਲਾਇਕ, ਕਮੈਂਟ ਅਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।